ਠੀਕ ਹੈ। ਬੇਨਤੀ ਤੇ ਨਹੀਂ ਕਰਾਂਗਾ, ਮੇਰਾ ਪੁੱਤਰ ਹੈ, ਮੈਂ ਹੁਕਮ ਦੇ ਸਕਦਾ। ਮੈਂ ਪੁੱਤਰ ਨੂੰ ਗੁਜ਼ਾਰਿਸ਼ ਕਰਾਂਗਾ ਕਿ ਆਏ ਸੱਜਣ ਦਾ ਧੰਨਵਾਦ ਕਰਨ ਔਰ ਇਹ ਕੰਮ ਦੇ ਵਿੱਚ ਜਿਹੜਾ ਹੈਗਾ ਸਾਡਾ ਹਮੇਸ਼ਾ ਸਾਥ ਪਿੱਛੇ ਵੀ ਦਿੰਦੇ ਰਹੇ ਨਾ ਔਰ ਅੱਗੇ ਵੀ ਦਿੰਦੇ ਰਹਿਣਗੇ। ਸ਼ਾਲੂ, ਪਲੀਜ਼।
ਪਹਿਲੇ ਤਾਂ ਸਾਰੇ ਹੀ ਜਿੰਨੇ ਹੀ ਪਤਵੰਤੇ ਸੱਜਣ ਇੱਥੇ ਪਹੁੰਚੇ ਆ, ਸਾਰਿਆਂ ਦਾ ਇੱਥੇ ਪਹੁੰਚਣ ਤੇ, ਫਰੀਡਮ ਫਾਈਟਰ ਮਹੰਤ ਆਗਿਆ ਸਿੰਘ ਪਾਰਕ ਦੇ ਵਿੱਚ ਆਉਣ ਤੇ ਸਾਰਿਆਂ ਦਾ ਜੀ ਆਇਆਂ ਨੂੰ। ਸਾਡੇ ਵਾਸਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਗੁਰੂ ਨਾਨਕ ਦੇਵ ਚੈਰੀਟੇਬਲ ਜਿਹੜੀ ਸੁਸਾਇਟੀ ਹੈ, ਉਹਨਾਂ ਵੱਲੋਂ ਜਿਹੜਾ ਹਰ ਸਾਲ ਜਿਹੜਾ ਬਹੁਤ ਅੱਛਾ ਉਪਰਾਲਾ ਕੀਤਾ ਜਾਂਦਾ ਸੀ, ਪਲਾਂਟੇਸ਼ਨ ਕੀਤੇ ਜਾਂਦੇ ਆ, ਮੈਡੀਕਲ ਕੈਂਪ ਲਗਾਏ ਜਾਂਦੇ ਆ, ਵੀਲ ਚੇਅਰਸ ਪ੍ਰੋਵਾਈਡ ਕੀਤੀਆਂ ਜਾਂਦੀਆਂ। ਜਿੱਦਾਂ ਕਿ ਪ੍ਰਧਾਨ ਜੀ ਨੇ ਦੱਸਿਆ ਕਿ ਅਸੀਂ ਪਿਛਲੇ ਲੰਬੇ ਸਮੇਂ ਤੋਂ ਵੱਖ-ਵੱਖ ਜਗ੍ਹਾ ਤੇ ਜਾ ਕੇ ਕੈਂਪਸ ਲਗਾ ਰਹੇ ਹਾਂ ਜਾਂ ਪਲਾਂਟੇਸ਼ਨ ਕਰ ਰਹੇ ਹਾਂ। ਸਾਰੀ ਹੀ ਟੀਮ ਹੈ ਜਿਹੜੀ ਬਹੁਤ ਹੀ ਵਧਾਈ ਦੇ ਪਾਤਰ ਹੈ ਔਰ ਅੱਜ ਵਾਰਡ ਨੰਬਰ 49 ਦੇ ਅਧੀਨ ਆਂਦੇ ਫਰੀਡਮ ਫਾਈਟਰ ਮਹੰਤ ਆਗਿਆ ਸਿੰਘ ਪਾਰਕ ਦੇ ਵਿੱਚ ਜਿਹੜਾ ਪਲਾਂਟੇਸ਼ਨ ਦਾ ਇਹਨਾਂ ਨੇ ਇੱਥੇ ਕੈਂਪ ਲਗਾਇਆ ਹੈ, ਅਸੀਂ ਉਸ ਵਾਸਤੇ ਇਹਨਾਂ ਦਾ ਬਹੁਤ-ਬਹੁਤ ਧੰਨਵਾਦੀ ਹਾਂ। ਅਸੀਂ ਅੱਗੋਂ ਵੀ ਇਹਨਾਂ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਵਾਂਗੇ। ਜਿੱਥੇ ਵੀ ਸਾਡੀ ਕਿਤੇ ਕਿਤੇ ਲੋੜ ਵੀ ਹੋਏਗੀ, ਅਸੀਂ ਇਹਨਾਂ ਦੇ ਨਾਲ ਜਾ ਕੇ ਇੱਦਾਂ ਦੇ ਉਪਰਾਲੇ ਨਾਲ ਕਰਾਂਗੇ। ਧੰਨਵਾਦ ਜੀ। ਔਰ ਮੇਰੇ ਨਾਲ ਸਾਡੇ ਵਿਸ਼ੇਸ਼ ਤੌਰ ਤੇ ਸਾਡੇ ਕੌਂਸਲਰ ਸਾਥੀ ਤਰਵਿੰਦਰ ਸੋਈ ਜੀ ਵੀ ਇੱਥੇ ਪਹੁੰਚੇ ਹੈ, ਉਹ ਵੀ ਇਸ ਕੈਂਪ ਦੇ ਨਾਲ ਥੰਮ ਲਗਾ ਕੇ ਨਾਲ ਖਲੋਤੇ ਆ। ਮੈਂ ਦੋ ਸ਼ਬਦ ਉਹਨਾਂ ਨੂੰ ਵੀ ਕਹਾਂਗਾ, ਤੁਸੀਂ ਵੀ ਜ਼ਰੂਰ ਵਿਚਾਰ ਦਿਓ ਸੁਸਾਇਟੀ ਬਾਰੇ।
ਮੈਂ ਪਹਿਲੇ ਤਾਂ ਸਾਰੇ ਆਏ ਪਤਵੰਤੇ ਸੱਜਣਾਂ ਦਾ ਧੰਨਵਾਦ ਕਰਦਾ, ਜਿਹੜੇ ਕਿ ਬਹੁਤ ਹੀ ਅੱਛਾ ਕੰਮ ਕਰ ਰਹੇ ਨੇ ਪਰਿਆਵਰਨ ਦੇ ਕੰਮ ਲਈ, ਔਰ ਬਹੁਤ ਹੀ ਸ਼ਲਾਘਾਯੋਗ ਕੰਮ ਹੈ, ਜਿਹੜੇ ਕਿ ਇਹ ਸੇਵਾ ਦੇ ਕੰਮ ਲਗਾਤਾਰ ਲੋਕਾਂ ਦੀ ਭਲਾਈ ਦੇ ਲਈ ਕਰਦੇ ਪਏ ਨੇ। ਤੇ ਔਰ ਸ਼ਾਲੂ ਜਰੇਵਾਲ ਜੀ ਨੇ ਸਾਰਾ ਕੁਝ ਦੱਸ ਦਿੱਤਾ ਹੈ। ਤੇ ਮੇਰਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਇਹ ਜਿਹੜਾ ਕੰਮ ਕਰ ਰਹੇ ਨੇ, ਅੱਗੇ ਵੀ ਕਰਦੇ ਰਹਿਣ। ਔਰ ਸੇਵਾ ਦੇ ਕੰਮਾਂ ਲਈ ਹੀ ਲੋਕਾਂ ਦਾ ਸਾਡਾ ਹੈਗਾ ਸਹਿਯੋਗ ਸਾਨੂੰ ਕਰਨਾ ਚਾਹੀਦਾ ਸਾਰਿਆਂ ਦਾ। ਜੈ ਸ਼੍ਰੀ
ਸਿੰਘ, ਸੁਪੁੱਤਰ ਫਰੀਡਮ ਫਾਈਟਰ ਸਰਦਾਰ ਮਹੰਤ ਆਗਿਆ ਸਿੰਘ ਜੀ, ਆਪਣੇ ਪਰਿਵਾਰ ਵੱਲੋਂ, ਆਪਣੀ Freedom Fighter Memorial Park Welfare Society ਵੱਲੋਂ ਤੁਹਾਡਾ ਸਭ ਦਾ ਜੀ ਆਇਆਂ ਨੂੰ ਕਰਦਾ, ਨਾਲ ਹੀ ਧੰਨਵਾਦ ਕਰਦਾ। ਔਰ ਮੈਂ ਸਭ ਤੋਂ ਜ਼ਿਆਦਾ ਮੈਨੂੰ ਖੁਸ਼ੀ ਹੈ ਕਿ ਸਾਡੇ ਬਜ਼ੁਰਗ, ਮੇਰੇ ਵੱਡੇ ਭਾਈ ਦਰਸ਼ਨ ਜਰੇਵਾਲ ਜੀ ਸਿਹਤਯਾਬ ਕਾਮਯਾਬ ਹੋ ਕੇ ਆਏ ਨੇ, ਕਿਉਂਕਿ ਇਹ ਥੋੜ੍ਹੇ ਦਿਨ ਪਹਿਲਾਂ ਇਹ ਬੜਾ ਬਿਮਾਰ ਤੌਰ ਤੇ ਸੀ। ਮੈਨੂੰ ਇਹਨਾਂ ਦਾ ਜ਼ਿਆਦਾ ਆਸਰਾ ਹੈ, ਸ਼ਾਲੂ ਨਾਲ ਵੀ ਜ਼ਿਆਦਾ ਆਸਰਾ ਹੈ ਤੇ ਇਹਨਾਂ ਨਾਲ ਮੈਂ ਹਮੇਸ਼ਾ ਪਿਆਰ ਹੈ। ਔਰ ਅਸ਼ੋਕ ਜਰੇਵਾਲ ਜੀ ਖੜੇ ਨੇ, ਸਾਡੇ ਵਾਈਸ ਚੇਅਰਮੈਨ ਤਲਵਿੰਦਰ ਸੋਈ ਜੀ ਨੇ, ਸ਼ਾਲੂ ਹੈ, ਡਾਕਟਰ ਅਤਰੀ ਸਾਹਿਬ ਨੇ, ਸਿੰਪਾ ਜੀ ਨੇ, ਸਾਰੇ ਪ੍ਰਵੀਨ ਜੀ ਸਾਡੇ ਹੈਗੇ ਮੇਨ ਸੁਸਾਇਟੀ ਦੇ। ਮੈਂ ਆਪਣੀ ਸੁਸਾਇਟੀ ਵੱਲੋਂ, ਆਪਣੇ ਸਾਰਿਆਂ ਦੇ ਮੈਂਬਰਾਂ ਵੱਲੋਂ, ਖਾਸ ਕਰ ਸਾਡੇ ਅੱਜ ਪ੍ਰਧਾਨ ਜੀ ਵੀ ਨਹੀਂ ਆ ਸਕੇ, ਅਸ਼ੋਕ ਚੱਢਾ ਜੀ, ਹੋਰ ਉਹ ਬਾਹਰ ਦੇ, ਉਸ ਤੋਂ ਬਾਅਦ ਮੀਨੂ ਚੁੱਘ ਜੀ ਹੈ ਔਰ ਦਾਵਰ ਸਾਹਿਬ ਹੈ, ਉਹ ਬੱਬਰ ਸਾਹਿਬ ਹੈ, ਆਹ ਖੜੇ ਮੇਰੇ ਪਿੱਛੇ ਦਾਵਰ ਸਾਹਿਬ, ਬੜਾ ਵਧੀਆ ਕੰਮ ਕਰ ਰਹੇ ਨੇ, ਇਹਨਾਂ ਦਾ ਵੀ ਧੰਨਵਾਦ। ਔਰ ਤੁਹਾਡੇ ਸਾਰਿਆਂ ਨੂੰ ਜੀ ਆਇਆਂ, ਜਿਹੜੇ ਬਾਹਰੋਂ ਮੇਰੇ ਸੱਜਣ ਆਏ, ਮੈਂ ਨਾਂ ਨਹੀਂ ਜਾਣਦਾ, ਛਾਬੜਾ ਸਾਹਿਬ ਨੇ ਨਾਂ ਲੈ ਲਏ ਨੇ, ਉਹਨਾਂ ਕੋਲ ਮੈਂ ਮਾਫੀ ਚਾਹਾਂਗਾ। ਤੇ ਹਮੇਸ਼ਾ ਜਿੱਦਾਂ ਤੁਸੀਂ ਅੱਗੇ 28 ਸਤੰਬਰ ਨੂੰ ਵੀ ਇੱਕ ਪਹਿਲੇ ਪੌਦੇ ਲਾ ਕੇ ਗਏ ਉੱਥੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਜਨਮ ਦਿਨ ਤੇ, ਔਰ ਮੈਂ ਚਾਹੁੰਦਾ ਕਿ ਇਦਾਂ ਹੀ ਤੁਸੀਂ ਸਾਡੇ ਨਾਲ ਤਾਲਮੇਲ ਰੱਖੋ। ਜਰੇਵਾਲ ਸਾਹਿਬ ਸਾਡੇ ਨਾਲ, ਦਰਸ਼ਨ ਜੀ ਖੜੇ ਨੇ, ਸ਼ਾਲੂ ਜੀ ਖੜੇ ਨੇ, ਤੋਂ ਸੋਈ ਸਾਹਿਬ ਹੈਗੇ ਆ। ਅਸੀਂ ਤੁਹਾਡਾ ਹਮੇਸ਼ਾ ਦਿਲੋਂ ਧੰਨਵਾਦ ਕਰਦੇ ਹਾਂ। ਤੁਸੀਂ ਸਾਡੇ ਨਾਲ ਚੱਲੋ ਤੇ ਅਸੀਂ ਤੁਹਾਡੇ ਨਾਲ ਦੋ ਕਦਮ ਅੱਗੇ ਹੋ ਕੇ ਚੱਲਾਂਗੇ। ਡਾਕਟਰ ਅਤਰੀ ਸਾਹਿਬ ਬੜੇ ਹੱਸ ਰਹੇ ਨੇ। ਡਾਕਟਰ ਸਾਹਿਬ, ਇਹ ਤੁਹਾਡਾ ਹੀ ਪ੍ਰਤਾਪ ਹੈ ਸਾਰਾ, ਇਹ ਸਾਰਾ ਪਰਿਵਾਰ ਹੈ। ਮੈਂ ਇੱਕ ਵਾਰੀ ਫੇਰ ਆਪਣੇ ਪਰਿਵਾਰ ਵੱਲੋਂ, ਬਾਲੀ ਸਾਹਿਬ, ਤੇ ਆਪਣੇ ਪਰਿਵਾਰ ਵੱਲੋਂ ਔਰ ਫਰੀਡਮ ਫਾਈਟਰ ਮਹੰਤ ਆਗਿਆ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਬਾਲੀ ਸਾਹਿਬ ਤੇ
ਜੁਗ ਜੁਗ ਜੀਵੇ ਹਿੰਦੁਸਤਾਨ, ਜੁਗ ਜੁਗ ਜੀਵੇ ਹਿੰਦੁਸਤਾਨ।
ਧੰਨਵਾਦ ਕਰਦਾ, ਜੀ ਆਇਆਂ ਨੂੰ ਆਖਦਾ ਕਿ ਤੁਸੀਂ ਸਾਡੇ ਇੱਕ ਛੋਟੇ ਜਿਹੇ ਹੀਲਾ ਵਸੀਲਾ ਸੀ ਸਾਡਾ, ਉਹਦੇ ਸਾਡਾ ਸਾਥ ਦਿੱਤਾ। ਔਰ ਮੈਂ ਥੋੜਾ ਜਿਹਾ ਆਪਣੀ ਸੁਸਾਇਟੀ ਬਾਰੇ 2 ਕੁ ਮਿੰਟ ਵਾਸਤੇ ਤੁਹਾਨੂੰ ਗਾਈਡ ਕਰਾਂਗਾ, ਤੁਹਾਨੂੰ ਦੱਸਾਂਗਾ। ਇਹ ਸਾਡੀ ਸ੍ਰੀ ਗੁਰੂ ਨਾਨਕ ਦੇਵ ਚੈਰੀਟੇਬਲ ਸੁਸਾਇਟੀ ਰਜਿਸਟਰਡ ਸੁਸਾਇਟੀ ਹੈ, ਪਿਛਲੇ 13 ਸਾਲ ਤੋਂ ਇਹ ਕੰਮ ਕਰ ਰਹੀ। ਅਸੀਂ ਛੋਟੇ ਮੋਟੇ ਆਪਣੇ ਮੈਂਬਰਾਂ ਦੀ ਹਿੰਮਤ ਦੇ ਮੁਤਾਬਕ ਜਿੰਨੇ ਕੁ ਸਮਾਜ ਭਲਾਈ ਦੇ ਕੰਮ ਹੈ, ਅਸੀਂ ਵੇਲੇ ਕੁਵੇਲੇ ਕਰਦੇ ਰਹਿੰਦੇ, ਜਿਨ੍ਹਾਂ 'ਚ medical camp, ortho camp, eye surgery camp ਔਰ ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ, ਬਰਸਾਤਾਂ ਦੇ ਦਿਨਾਂ ਵਿੱਚ ਪਲਾਂਟੇਸ਼ਨ। ਸਾਡੇ 6-7 ਜਗ੍ਹਾ ਦਾ ਅਸੀਂ ਸੁਣਿਆ ਹੁੰਦਾ, 100-100, 150-150 ਬੂਟਾ ਲਾਈਦਾ। ਇਸ ਪਾਰਕ ਵਿੱਚ ਵੀ ਜਿਹੜੀ ਕਿ ਮਹੰਤ ਆਗਿਆ ਸਿੰਘ, ਫਰੀਡਮ ਫਾਈਟਰ ਮਹੰਤ ਆਗਿਆ ਸਿੰਘ ਪਾਰਕ ਵਿੱਚ ਅਸੀਂ ਇਹ ਤੀਸਰਾ ਸਾਡਾ ਸਾਲ ਆ ਜਦੋਂ ਅਸੀਂ ਰੈਗੂਲਰ ਇੱਥੇ ਲਗਾ ਰਹੇ ਹਾਂ, ਬੂਟੇ ਲਗਾ ਰਹੇ ਹਾਂ। ਇਹਦੇ ਇਲਾਵਾ ਸਾਡੀ ਸੁਸਾਇਟੀ ਨੇ ਅੱਠ ਸਰਕਾਰੀ ਸਕੂਲਾਂ ਦੇ ਹੁਸ਼ਿਆਰ ਲੇਕਿਨ ਫਾਈਨੈਂਸ਼ੀਅਲੀ ਵੀਕ ਬੱਚੇ ਜਿਹੜੇ ਹੈਗੇ ਆ, ਉਹ ਹਰ ਸਾਲ ਅਸੀਂ ਕੋਈ ਨਾ ਕੋਈ ਸਕੂਲ ਐਡ ਕਰ ਦਈਦਾ ਜਾਂ ਲੈਸ ਕਰ ਦਈਦਾ। 160 ਬੱਚੇ ਅਡਾਪਟ ਕੀਤੇ ਹੋਏ ਆ। ਉਹਨਾਂ ਨੂੰ ਅਸੀਂ school bags, 10-10 notebooks, school uniforms, ਇਹ ਅਸੀਂ ਆਪਣੀ ਸੁਸਾਇਟੀ ਵੱਲੋਂ ਜਿਹੜੇ ਹੈਗੇ ਆ ਫ੍ਰੀ ਆਫ ਕਾਸਟ ਦਿੰਦੇ ਹੈਗੇ। ਔਰ ਇਹਦੇ ਇਲਾਵਾ ਸਕੂਲਾਂ ਦੇ ਵਿੱਚ ਜਦੋਂ ਸਾਡੇ ਕੋਲ ਫੰਡਸ ਅਵੇਲੇਬਲ ਹੁੰਦੇ ਆ, ਆਰਓ ਵਗੈਰਾ, ਤਾਂ ਕਿ ਬੱਚਿਆਂ ਨੂੰ ਸ਼ੁੱਧ ਪਾਣੀ ਮਿਲ ਸਕੇ ਪੀਣ ਲਈ, ਉਹ ਵੀ ਸਪਲਾਈ ਕਰਦੇ ਹੈਗੇ। ਪਿੱਛੇ ਅਸੀਂ ਸਾਡੀ ਸੁਸਾਇਟੀ ਨੇ ਸੱਤ-ਅੱਠ ਕੈਂਪ ਲਗਾਏ ਆ ਜੂਨ ਤੋਂ, ਸੌਰੀ, ਜਨਵਰੀ ਤੋਂ ਮਾਰਚ ਤੱਕ, ਜਿਹਦੇ ਵਿੱਚ 40 ਆਈ ਸਰਜਰੀ ਕਰਵਾਈਆਂ ਫ੍ਰੀ ਆਫ ਕਾਸਟ, 40 ਅਸੀਂ ਹੀਅਰਿੰਗ ਏਡ ਮਸ਼ੀਨਸ ਵੰਡੀਆਂ, 20 ਵੀਲ ਚੇਅਰ ਵੰਡੀਆਂ ਔਰ ਪੰਜ ਸਕੂਲਾਂ ਦੇ ਵਿੱਚ ਅਸੀਂ ਆਰਓ ਦਿੱਤੇ ਹੈਗੇ। ਤਾਂ ਮੈਂ ਇੰਟਰੋਡਿਊਸ ਕਰਾਵਾਂਗਾ ਸੁਸਾਇਟੀ ਦੇ ਪ੍ਰੈਜ਼ੀਡੈਂਟ ਡਾਕਟਰ ਛਾਬੜਾ ਜੀ।
ਸਤਿ ਸ਼੍ਰੀ ਅਕਾਲ।
ਕਰਨੀ ਭਾਈ। ਮੇਰਾ ਨਾਮ ਡਾਕਟਰ ਗੁਰਵਿੰਦਰਪਾਲ ਸਿੰਘ ਛਾਬੜਾ। ਮੈਂ ਸ਼੍ਰੀ ਗੁਰੂ ਨਾਨਕ ਦੇਵ ਚੈਰੀਟੇਬਲ ਸੁਸਾਇਟੀ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਸਾਰੇ ਆਏ ਮੈਂਬਰਾਂ ਦਾ ਧੰਨਵਾਦ ਕਰਦਾ ਕਿ ਸਾਰਿਆਂ ਨੇ ਨਾਲ ਖੜੇ ਹੋ ਕੇ ਇਹ ਉਪਰਾਲਾ ਜਿਹੜਾ ਬੜਾ ਵਧੀਆ ਕੀਤਾ। ਸ਼੍ਰੀ ਗੁਰੂ ਨਾਨਕ ਦੇਵ ਚੈਰੀਟੇਬਲ ਸੁਸਾਇਟੀ 2013 ਤੋਂ ਸਰਦਾਰ ਗੁਰਦੀਪ ਸਿੰਘ ਛਾਬੜਾ ਜੀ ਦੇ ਅਗਵਾਈ ਹੇਠ ਸ਼ੁਰੂ ਹੋਈ ਸੀਗੀ। ਹੁਣ ਤਾਂ ਉਹ ਇਸ ਦੁਨੀਆ 'ਚ ਨਹੀਂ ਹੈਗੇ, ਲੇਕਿਨ ਫਿਰ ਵੀ ਉਹਨਾਂ ਦਾ ਜਿਹੜਾ ਉਪਰਾਲਾ ਸਾਰਾ ਚੱਲ ਰਿਹਾ। ਜਿੱਦਾਂ ਮੇਰੇ ਵੱਡੇ ਵੀਰ ਪ੍ਰਵੀਨ ਕੁਮਾਰ ਜੀ ਨੇ ਦੱਸਿਆ ਕਿ ਅਸੀਂ 160 ਬੱਚੇ ਅਡਾਪਟਡ ਆ, ਜਿਨ੍ਹਾਂ ਨੂੰ ਕਾਪੀਆਂ, ਬੈਗ, ਯੂਨੀਫਾਰਮ ਦੇਈ ਦੀਆਂ, ਆਈ ਸਰਜਰੀ, ਆਰਥੋ ਕੈਂਪ ਔਰ ਪਲਾਂਟੇਸ਼ਨ ਤੇ ਸਮੇਂ-ਸਮੇਂ ਨਾਲ ਜਿਹੜੀ ਜਿਹੜੀ ਚੀਜ਼ਾਂ ਦੀ ਲੋੜ ਆ, ਉਹਦੇ ਮੁਤਾਬਿਕ ਅਸੀਂ ਆਪਣਾ ਕੰਮ ਕਰਦੇ ਰਹਿੰਦੇ ਹਾਂ। ਤੇ ਇਹ ਕੰਮ ਸਾਰੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੀ ਹੁੰਦੇ ਨੇ। ਇਹ ਨਹੀਂ ਹੈ ਕਿ ਇਕੱਲੀ ਸਾਡੀ ਟੀਮ ਕਰ ਰਹੀ ਹੈ, ਸਾਰਿਆਂ ਦੇ ਰਲ ਮਿਲ ਕੇ ਹੁੰਦਾ। ਤੇ ਅੱਜ ਵੀ ਮੈਨੂੰ ਬਹੁਤ ਖੁਸ਼ੀ ਹੋਈ ਕਿ ਸਾਡੇ ਵਿੱਚ ਚੰਨੀ ਤਕੁਲੀਆ ਜੀ ਆਏ ਨੇ, ਜਿਹੜੇ ਦੂਰਦਰਸ਼ਨ ਤੋਂ ਰਿਟਾਇਰ ਪੰਜਾਬੀ ਵਿਰਸੇ ਦੇ ਮਾਹਰ, ਔਰ ਕਮਲਜੀਤ ਕੌਰ ਗਿੱਲ, ਮਾਤਾ ਸਤਵੰਤ ਕੌਰ ਜੀ, ਪ੍ਰਵੀਨ ਕੁਮਾਰ ਜੀ, ਪਰਮਿੰਦਰਪਾਲ ਸਿੰਘ ਰਾਜੂ ਜੀ, ਕਾਕੇ ਭਾਜੀ, ਪੂਰਾ ਨਾਮ ਮੈਨੂੰ ਇਹਨਾਂ ਦਾ ਪਤਾ ਨਹੀਂ ਹੈ ਜੀ, ਤੇ ਲਖਵਿੰਦਰ ਸਿੰਘ ਜੀ ਤੇ ਬਾਕੀ ਹੋਰ ਪਤਵੰਤੇ ਸੱਜਣ ਸਾਰੇ ਆਏ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਨਾਲ ਖੜੇ ਹੋ ਕੇ ਇਹ ਸਾਰਾ ਕੰਮ ਸ਼ੁਰੂ ਕੀਤਾ ਤੇ ਨਾਲ ਕਰਵਾ ਰਹੇ। Thank.